ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੁੱਲਰ, ਭੁੱਲਰ ਬੇਟ। ਦੋਸਤੋ, ਅੱਜ ਪਹੁੰਚੇ ਆ ਤਹਿਸੀਲ ਢਿੱਲਵਾਂ, ਜ਼ਿਲ੍ਹਾ ਕਪੂਰਥਲਾ, ਬਾਈ ਪੰਮੇ ਭੁੱਲਰ ਦੇ ਘਰੇ ਆ। ਦੋਸਤੋ, ਪਸ਼ੂ ਜਿਹੜੇ ਆ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਅੱਜ ਵੀ ਘੱਟੋ ਘੱਟ ਵੀ 5 4, 4 ਤੋਂ 5 ਨਗ ਜਿਹੜੇ ਦੋਸਤੋ ਟੋਟਲ ਹੋਣਗੇ, 6 ਨਗ ਵੀ ਆ, ਪਰ ਪ੍ਰੋਪਰ ਜਿਹੜੀ ਆ ਪੂਰੀ ਡਿਟੇਲ ਆ ਉਹ ਬਾਈ ਪੰਮੇ ਭੁੱਲਰ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ।
ਫਟਾਫਟ ਕਰੀਓ, ਆ ਜਾਓ।
30 ਸਤੰਬਰ ਨੂੰ ਦੋਸਤੋ ਅੱਜ ਆਪਾਂ ਇਹ ਕਵਰ ਕਰਦੇ ਪਏ ਆ। ਕੱਲ ਨੂੰ ਦੋਸਤੋ 1 ਅਕਤੂਬਰ ਨੂੰ ਜਿਹੜੀ ਵੀਡੀਓ ਕੱਲ ਨੂੰ ਮਾਰਨਿੰਗ ਦੋਸਤੋ 6 ਵਜੇ ਅਪਲੋਡ ਕਰ ਦਿਆਂਗੇ।
ਸ਼ਾਮ ਦਾ ਟਾਈਮ ਦੱਸ ਦਿਓ ਚੋਣ ਵਾਲੀ।
ਬਾਕੀ ਹੁਣ ਸਮਾਂ ਜਿਹੜਾ ਨੋਟ ਕਰ ਲਿਓ, ਬਿਲਕੁਲ 6:30 ਦਾ ਹੁਣ ਜਿਹੜਾ ਸਮਾਂ ਹੈਗਾ, 6:30 ਮਿੰਟ ਦਾ ਸਮਾਂ ਜੀ ਸ਼ਾਮ ਦਾ। ਸੋ ਸਵੇਰੇ ਸੁਬਾਹ ਨਗ ਦੀ ਜਿਹੜੀ ਦੋਸਤੋ ਹਰ ਵਾਰ ਆਪਾਂ ਕਹਿੰਦੇ ਦੋ ਡੰਗ ਚਵਾਈ ਕਰੋ, ਤਸੱਲੀ ਕਰੋ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰੋ। ਆਜੋ ਕਰਦੇ ਹਾਂ ਗੱਲਬਾਤ ਬਾਈ ਪੰਮੇ ਭੁੱਲਰ ਨਾਲ। ਸਭ ਤੋਂ ਪਹਿਲਾਂ ਬਾਈ ਪੰਮੇ ਭੁੱਲਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਜ ਸੰਧੂ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਸਾਡੇ ਘਰ ਆਉਣ ਤੇ ਤੁਹਾਡਾ ਬਹੁਤ ਧੰਨਵਾਦ ਰਾਜ ਸੰਧੂ ਜੀ, ਤੇ ਹੋਰ ਮਹਾਰਾਜ ਸਾਨੂੰ ਚੜ੍ਹਦੀ ਕਲਾ ਕਰੇ। ਜਿਹੜੇ ਸਾਡੀ ਵੀਡੀਓ ਵੇਖਦੇ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਮਈਆਂ ਖਰੀਦਦੇ ਉਹਨਾਂ ਦਾ ਵੀ ਧੰਨਵਾਦ ਆ। ਵੀਡੀਓ ਚੰਗੀ ਤਰ੍ਹਾਂ ਵੇਖ ਕੇ ਫੇਰ ਪਸ਼ੂ ਖਰੀਦਿਆ ਕਰੋ। ਇੱਕ ਦੋ ਵਾਰੀ ਪਸ਼ੂ ਦੀ ਵੀਡੀਓ ਚੰਗੇ, ਤੁਸੀਂ ਰਕਮ ਲਾਉਣੀ ਆ, ਪੈਸੇ ਲਾਉਣੇ ਆ, ਆਪਣੀ ਵੀਡੀਓ ਤਸੱਲੀ ਨਾਲ ਵੇਖ ਕੇ ਫਿਰ ਸਾਡੇ ਕੋਲ ਆ ਕੇ ਤਸੱਲੀ ਕਰੋ, ਫਿਰ ਪਸ਼ੂ ਲਓ। ਅਸੀਂ ਨਹੀਂ ਕਹਿੰਦੇ ਵੀ ਕਾਹਲੀ ਕਰਕੇ ਆਨਲਾਈਨ ਮੰਗਾ ਲਓ।
ਬਿਲਕੁਲ
ਜੇ ਆਨਲਾਈਨ ਮੰਗਾਉਣੇ ਤਾਂ ਆਪਣੀ ਜ਼ਿੰਮੇਵਾਰੀ 'ਚ ਮੰਗਾਓ, ਠੀਕ ਹੈ ਜੀ।
ਬਿਲਕੁਲ ਜੀ,
ਅਸੀਂ ਜ਼ਿੰਮੇਵਾਰੀ ਜਿੰਨੀ ਦਿੱਤੀ ਇੱਥੇ ਦੇ ਸਕਦੇ ਹਾਂ, ਲਿਖ ਕੇ ਚਵਾ ਲਓ, ਆਨਲਾਈਨ ਚਵਾ ਲਓ, ਜਿੱਦਾਂ ਮਰਜ਼ੀ ਚਵਾ ਲਓ, ਠੀਕ ਹੈ ਜੀ।
ਬਿਲਕੁਲ।
ਹਾਂਜੀ।
ਸੋ ਅੱਜ ਭੁੱਲਰ ਸਾਹਿਬ ਆਪਣੇ ਕੋਲ ਪਸ਼ੂ ਟੋਟਲ ਨਗ ਕਿੰਨੇ ਆ? ਮੱਝਾਂ ਦੇ ਵਿੱਚ ਕਿੰਨੇ ਤੇ ਵਹਿੜਾਂ ਕਿੰਨੀਆਂ?
ਪੰਜ ਪੰਜ ਕੁ ਮੱਝਾਂ ਵਾਂ ਤੇ ਇੱਕ ਗਾਂ।
ਠੀਕ ਹੈ, 5 ਮੱਝਾਂ ਤੇ ਇੱਕ ਗਾਂ ਜੀ।
ਹਾਂਜੀ ਹਾਂਜੀ।
ਆਜੋ ਕਰਦੇ ਹਾਂ ਡਿਟੇਲ ਸਾਂਝੀ। ਸੋ ਜਿਹੜਾ ਦੋਸਤੋ ਬਿਲਕੁਲ ਹੋਰ ਜ਼ਿਆਦਾ ਸ਼ਾਮ ਦਾ ਜਿਹੜਾ ਬਿਲਕੁਲ ਰਾਤ ਦਾ ਵੇਲਾ ਨਾ ਹੋਵੇ, ਇਸ ਕਰਕੇ ਆਪਾਂ ਬਿਲਕੁਲ ਡਿਟੇਲ ਸਾਂਝੀ ਕਰਦੇ ਹਾਂ। ਭੁੱਲਰ ਸਾਹਿਬ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰੋ।
ਇਹ ਪਹਿਲਣ ਝੋਟੀ ਹੈ, ਚਾਰ ਦੰਦ ਦਾ।
ਪਹਿਲਣ ਝੋਟੀ ਦੋਸਤੋ, ਚਾਰ ਦੰਦ ਤੁਹਾਨੂੰ ਦਿਖਾ ਰਹੇ ਹਾਂ। ਗੱਭਣ ਹੈ ਕਿ ਸੂਈ ਹੈ ਜੀ?
ਸੂਈ ਹੈ ਜੀ, ਦਾ ਬੱਚਾ ਕੱਲ ਮਰ ਗਿਆ ਅੱਜ ਸਵੇਰੇ।
ਅੱਜ ਸਵੇਰੇ ਬੱਚਾ ਮਰ ਗਿਆ ਜੀ।
ਹਾਂ, ਥਾਪੀ ਦੇ ਮਾਰਾਂ ਪੂਰਾ ਪਰਵਾਹ ਨਹੀਂ ਕੀਤੀ, ਪਹਾੜਾ ਪਾ ਕੇ ਸਵੇਰੇ ਜੋੜੀ ਝੋਟੀ।
ਅੱਛਾ, ਪਹਿਲਣ ਝੋਟੀ ਸੀ। ਦਿਨ ਕਿੰਨੇ ਕੁ ਹੋ ਗਿਆ ਜੀ?
ਦਿਨ ਵੀ 10 15 ਕੁ ਦਿਨ ਸੂਈ ਨੂੰ 15 ਕੁ ਹੋਏ ਹੋਣੇ।
ਠੀਕ ਹੈ ਜੀ, 10
ਵੀਡੀਓ ਆ ਆਪਣੇ ਕੋਲ, ਕਿਸੇ ਨੇ ਵੇਖਣੀ ਬੱਚੇ ਦੀ ਵੀਡੀਓ ਦੇਖ ਸਕਦੇ ਆ।
ਬੱਚੇ ਦੀ ਵੀਡੀਓ ਦੋਸਤੋ ਮਿਲ ਜੂਗੀ ਪ੍ਰੋਪਰ। 15 ਕੁ ਦਿਨ ਦਾ ਜਿਹੜਾ ਸੂਆ, 15 ਕੁ ਦਿਨਾਂ ਦੀ ਸੂਈ ਆ, ਪਹਿਲਣ ਝੋਟੀ ਆ।
ਔਰ ਕੈਮਰੇ 'ਚ ਵੀ ਰਿਕਾਰਡ ਹੈ, ਆਪਣੇ ਕੈਮਰੇ 'ਚ ਵੀ ਰਿਕਾਰਡ ਆ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਣ ਝੋਟੀ, ਹੁਣ ਦੁੱਧ ਭੁੱਲਰ ਸਾਹਿਬ ਕਿੰਨਾ ਚਵਾ ਦਾਂਗੇ?
9 ਕਿਲੋ ਦੁੱਧ ਹੈ ਜੀ, ਅਸੀਂ 8 ਕਿਲੋ ਕੰਡਾ ਕਰਾ ਲਾਂਗੇ, ਜਿਹੜਾ ਮਰਜ਼ੀ ਆ ਜੇ।
ਠੀਕ ਹੈ ਜੀ, ਲਿਆਓ ਜੀ, ਖੋਲ ਕੇ ਤੋਰੀਏ।
ਹਾਂਜੀ। ਆ ਛੋਟੂ ਓਏ,
ਆ ਜਾਓ, ਖੋਲ ਕੇ ਤੋਰ ਕੇ ਦਿਖਾਈਏ। 8 ਕਿਲੋ ਦੋਸਤੋ ਬਿਲਕੁਲ ਜਿਹੜਾ ਕੋਈ ਵੀਰ ਸੌਦਾ ਕਰ ਲੇ, ਬਾਕੀ 9 ਕਿਲੋ ਦੁੱਧ ਹੋਊਗਾ ਬਿਲਕੁਲ ਕੰਡੇ ਵਾਲਾ, ਠੀਕ ਆ। ਕੋਈ 8 ਮੰਨ ਕੇ ਸੌਦਾ ਕਰ ਲੇ। 15 ਦਿਨਾਂ ਦੀ ਸੂਈ ਆ, ਬਿਨ ਬੱਚਿਓ ਆ, ਤੇ ਦੋਨੋਂ ਡੰਗ ਮਿਲਦੀ ਪਹਾੜੇ ਚਾੜ ਤੇ ਆ ਜੀ।
ਹੌਲੀ ਹੌਲੀ ਤੋਰੀ ਨਾ ਖੋਲ।
ਭੁੱਲਰ ਸਾਹਿਬ ਖੁਸ਼ ਹੋ ਕੇ ਮਿਲਦੀ ਆ।
ਹਾਂਜੀ ਹਾਂਜੀ, ਪਹਾੜੇ ਤੇ, ਪਹਾੜੇ ਤੇ। ਮੈਂ ਕਿਹਾ ਇੱਦਾਂ ਹੁਣ ਤੁਹਾਡੇ ਸਾਹਮਣੇ ਮਾਰ ਕੇ ਦਿਖਾ ਦਿੰਦੇ।
ਠੀਕ ਹੈ ਜੀ, ਲਿਆਓ ਜੀ। ਸੋ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ, ਬਿਲਕੁਲ ਬਲੈਕ ਝੋਟੀ ਆ। ਫੇਸ ਕੁਆਲਿਟੀ ਵੇਖੋਗੇ, ਬਿਲਕੁਲ ਮੱਥਾ ਪੂਛ ਬਿਲਕੁਲ ਬਲੈਕ ਜਿਹੜੀ, ਠੀਕ ਹੈ ਜੀ, ਬਲੈਕ ਬਿਲਕੁਲ ਪਤਲੀ ਚਮੜੀ ਦੀ ਜਿਹੜੀ ਦੋਸਤੋ ਇਹ ਝੋਟੀ, ਠੀਕ ਆ।
ਉੱਤੋਂ ਤੋਂ
ਹਾਈਟ ਕੱਦ ਤੁਸੀਂ ਆਪ ਵੇਖ ਲਓ ਵੀ ਨਵੀਂ ਝੋਟੀ ਆ, ਪਹਿਲਾਂ ਨਾ ਦੂਜੇ ਸੂਬੇ ਤੀਜੇ ਸੂਬੇ ਨਾਰਮਲੀ ਆਪਾਂ ਗੱਲ ਕਰਦੇ ਵੀ ਪਸ਼ੂ ਪੂਰਾ ਬਣ ਜਾਂਦਾ, ਠੀਕ ਆ।
ਲੰਮਾ ਕੱਢ ਹੁਣ
ਆਹ ਦੇਖੋ,
ਹੌਲੀ।
ਆਹ ਦੇਖੋ,
ਕੋਈ ਧਾਰ ਦਾ ਵੀ ਨਹੀਂ ਫਰਕ ਹੋਊਗਾ ਜੀ।
ਲਓ ਜੀ, ਠੀਕ ਹੈ। ਸੋ ਕਿਸੇ ਪਾਸਿਓਂ ਧਾਰ ਦਾ ਭੂਰ ਛੱਟਾ ਦੋਸਤੋ ਕੋਈ ਫਰਕ ਨਹੀਂਗਾ। ਇੱਕ ਨੰਬਰ ਚਵਾਈ ਆ, ਕੋਈ ਵੀਰ ਆਵੇ ਆਪਦੀ ਤਸੱਲੀ ਤੁਸੀਂ ਵੀ ਕਰ ਲਿਓ, ਦੋ ਡੰਗ ਚੋਲਿਓ, ਇੱਕ ਟਾਈਮ ਚੋਲਿਓ। ਚੌਰਸ ਚੱਡਾ ਬਿਲਕੁਲ, ਇੱਕ ਸਾਰ ਪੱਧਰ ਲੇਵਾ ਬਿਲਕੁਲ। ਤੇ ਭੁੱਲਰ ਸਾਹਿਬ ਲੈਣ ਦੇਣ ਕੀ ਰਹੂਗਾ ਇਹਦਾ ਮੁੱਲ?
ਝੋਟੀ ਬਹੁਤ ਮਹਿੰਗੀ ਆਈ ਹੈ ਜੀ, ਤੇ ਹੁਣ ਬੱਚੇ ਦਾ ਤੁਹਾਨੂੰ ਪਤਾ ਹੀ ਆ, ਵੱਟਾ ਪੈਣਾ।
ਹਾਂ
ਮੁੱਲ ਤਾਂ 70 70 ਸੀਗਾ, ਅਸੀਂ 60 ਚੋਂ ਮਾਣ ਕਰ ਦਾਂਗੇ।
ਹਾਂਜੀ, 60 ਚੋਂ ਮਾਨਤਾਨ।
ਹਾਂਜੀ ਹਾਂਜੀ
ਠੀਕ ਹੈ ਜੀ, 60,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ
8 ਤੋਂ 9, 9 ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਦੁੱਧ ਦਾ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ।
ਹਾਂਜੀ ਠੀਕ।
ਇੱਕ ਨੰਬਰ ਚਵਾਈ ਹੈ। ਆਜੋ, ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਆ ਤੁਹਾਨੂੰ ਮੱਝ ਦਿਖਾਉਣੀ ਆ। ਇਹ ਸੂਈ ਹੈ ਜੀ।
ਹਾਂਜੀ, ਸੂਈ ਆ, ਬੱਚਾ 10 ਦਿਨਾਂ ਦੀ ਸੂਈ ਹੈ।
ਲਓ ਜੀ, 10 ਦਿਨਾਂ ਦੀ ਸੂਈ ਅਗਲੀ ਮੱਝ ਦੋਸਤੋ, ਦੂਜਾ ਨੰਬਰ ਆ। ਤੇ ਸੂਆ ਇਹ ਕਿੰਨਵਾਂ ਜੀ?
ਤੀਜਾ ਮੰਨ ਲਓ ਅਸੀਂ ਤਾਂ ਲਿਆਂਦੀ ਆ, ਤੀਜਾ
ਦੂਜੇ ਤੀਜੇ ਸੂਏ ਹੋ ਸਕਦੀ ਹੈ, ਠੀਕ ਹੈ। ਦੂਜਾ ਸੂਆ ਮੰਨ ਲਓ, ਕੋਈ ਵੀਰ ਤੀਸਰਾ ਸੂਆ ਮੰਨ ਸਕਦਾ।
ਉਹ ਬਾਅਦ ਚੌਥਾ ਵੀ ਮੰਨ ਲਿਆ, ਆਪਣੀ ਸਮਝ ਲਾਵੇ।
ਲਓ ਜੀ, 10 ਦਿਨਾਂ ਦੀ ਸੂਈ ਆ ਦੋਸਤੋ। ਬਾਕੀ ਥਣ ਥੁਣ ਦੀ ਵਿੱਥੀ ਵੇਖੋ, ਨਖੇੜ ਵੇਖ ਸਕਦੇ ਜਾਂ ਦੇਖੋ ਜੀ, ਠੀਕ ਹੈ। ਅੱਛਾ ਭੁੱਲਰ ਸਾਹਿਬ, 10 ਦਿਨਾਂ ਦੀ ਸੂਈ, ਹੁਣ ਦੁੱਧ ਕਿੰਨਾ ਚਵਾ ਦਾਂਗੇ?
15 ਲੀਟਰ ਦਾ ਦਊਗਾ, 16 ਵੀ ਹੋ ਸਕਦਾ, 15 ਹੀ ਗਿਣਤੀ ਕਰਾਵਾਂਗੇ।
15 ਲੀਟਰ। ਅੱਛਾ ਜੀ, ਲਓ ਜੀ ਦੋਸਤੋ, ਠੀਕ ਹੈ ਜੀ, 15 16, 15 ਤੋਂ ਪਲੱਸ ਆ, ਪਰ 15 ਲੀਟਰ ਕੋਈ ਵੀਰ ਮੰਨ ਕੇ ਸੌਦਾ ਕਰੇ।
ਮੁੜ ਅਜੇ ਮੈਲੇ ਦੇ ਨਹੀਂ ਆਈ ਝੋਟੀ। ਹਾਂ, ਖੋਲੋ,
ਲਿਆਓ ਜੀ। ਹਾਈਟ ਕੱਦ ਦੀ ਗੱਲ ਕਰੀਏ ਤਾਂ ਦੋਸਤੋ ਫੁੱਲ ਵੱਡੀ ਹਾਈਟ ਆ, ਹਾਈਟ ਉੱਚੀ ਆ ਪੂਰੀ, ਠੀਕ ਆ ਜੀ। ਇੱਕ ਆਪਾਂ ਪੂਰੀ ਗੱਲ ਕਰ ਲਈਏ, ਫੁੱਲ ਸਟੈਂਡਰਡ ਸਾਈਜ਼ ਆ, ਵੱਡੇ ਸਾਈਜ਼ ਦੇ ਵਿੱਚ ਜਿਹੜੀ ਇਹ ਮੱਝ ਆ। ਦੂਜੇ ਨੰਬਰ ਤੇ ਥਣਾਂ ਦੀ ਗੱਲ ਕਰ ਲਈਏ, ਜਿੱਥੋਂ ਤੱਕ ਦੋਸਤੋ ਮੈਂ ਦੇਖ ਰਿਹਾ ਵਿੱਥੀ ਦੀ ਗੱਲ ਕਰ ਲਈਏ ਵੀ ਘੱਟੋ ਘੱਟ ਵੀ ਕੋਈ 5-5 4-4 ਇੰਚੀ ਦੀ ਬੜੀ ਖੁੱਲੀ ਡੁੱਲੀ ਦੋਸਤੋ ਵੰਡ ਚੰਗੀ ਹੈ, ਠੀਕ ਹੈ।
ਸਿੱਧੀ ਕਰ,
ਮਰਲਿਆਂ ਦੇ ਮਰਲੇ ਆਪਾਂ ਕਹਿ ਦਿੰਦੇ ਆ, ਸੋਹਣੀ ਵੰਡ ਆ ਬਿਲਕੁਲ, ਪੀੜ੍ਹੀ ਦੇ ਪਾਵੇ ਵਰਗੇ ਥਣ, ਸਪੇਸ ਚੰਗੀ ਖਾਸੀ।
ਖੋਲਾ ਥੋੜਾ ਹੌਲੀ ਹੌਲੀ ਥੋੜੀ
ਆਹ ਲਿਓ ਜੀ, ਲਿਆਓ ਜੀ, ਠੀਕ ਆ।
ਆਹ ਕਰਾਂ,
ਆਹ ਦੇਖੋ ਵੀ ਦੁੱਧ ਵੈਸੇ ਦੋਸਤੋ 15 ਤੋਂ ਪਲੱਸ ਆ, ਪਰ 15 ਲੀਟਰ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ।
ਵਾਧੀ ਜਾਂਦੀ ਤੇਰੇ ਦਿਨ ਜੇ ਅਜੇ ਮੈਲਾ ਮਾਰ।
ਵੱਡੀ ਮੱਝ ਆ, 10 ਦਿਨਾਂ ਦੀ ਸੂਈ ਆ ਹਜੇ, ਜਿੱਦਾਂ ਕਿ ਵੀਰ ਨੇ ਦੱਸਿਆ ਵੀ ਮੈਲਿਓਂ ਹਜੇ ਸਟਾਰਟ ਹੋਣੀ ਆ, ਠੀਕ ਆ ਜੀ। ਤੇ 12ਵੇਂ 13ਵੇਂ ਦਿਨ ਮੈਲਿਓਂ ਚੱਲੂਗੀ ਤੇ ਦੁੱਧ ਵਧਣ ਦੇ ਹੋਰ ਜਿਹੜੀ ਦੋਸਤੋ ਸਾਰ ਹੈਗੇ ਆ। ਆਰਡਰ ਕੁਆਲਿਟੀ ਵੇਖ ਕੇ ਤੁਸੀਂ ਚੈੱਕ ਕਰੋ, ਫੁੱਲ ਵੱਡੇ ਸਾਈਜ਼ ਦੇ ਵਿੱਚ।
ਇਹਦੇ ਲੰਮੀ ਕੱਢ, ਲੰਮੀ ਬਾਹਰ।
ਆਹ ਦੇਖੋ ਜੀ,
ਦੇਖੋ ਥਣ ਵੇਖੋ ਭਾਜੀ, ਚੱਡਾ ਭਾਂਡਾ ਵੇਖੋ ਮੈਂ ਦਾ, ਬਾਕੀ ਨੇ ਆਪੇ ਦੱਸਣਾ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਬਿਲਕੁਲ ਭਲਵਾਨਾਂ ਵਰਗੀ ਚਾਲ ਆ ਦੋਸਤੋ, ਰਾਜੀ ਆ, ਫੁੱਲ ਵੱਡੇ ਵਜਨ ਵੱਟੇ ਵਾਲੀ, ਠੀਕ ਹੈ ਜੀ। ਵਜਨ ਲੋਡ ਪੂਰਾ, ਹਾਈਟ ਕੱਦ ਫੁੱਲ ਬਟਾ ਫੁੱਲ ਸਾਈਜ਼ ਤੇ 15 ਕਿਲੋ ਦੁੱਧ ਹਾਜ਼ਰ ਆ। ਜਿਹੜੇ ਕਿਸੇ ਵੀਰ ਨੇ ਚੰਗੇ ਪੈਸੇ ਲਾਉਣੇ ਆ, ਵਧੀਆ ਪਸ਼ੂ ਤੁਸੀਂ ਲੱਭ ਰਹੇ ਹੋ, ਚੰਗੇ ਪਸ਼ੂ ਦੀ ਭਾਲ ਦੇ ਵਿੱਚ ਉਡੀਕ ਦੇ ਵਿੱਚੋਂ, ਤਾਂ ਜ਼ਰੂਰ ਤੁਸੀਂ ਇਸ ਮੱਝ ਨੂੰ ਹੱਥ ਪਾ ਸਕਦੇ ਜੇ। ਮਗਰ ਤੇ ਭੁੱਲਰ ਸਾਹਿਬ ਕੱਟੀ ਕੱਟਾ ਜੀ, ਮੇਲ ਕਾਫ ਆ ਦੋਸਤੋ ਇਸ ਮੱਝ ਦੇ ਥੱਲੇ ਆ ਦੇਖੋ, 10 ਦਿਨਾਂ ਦਾ ਸੂਆ, ਠੀਕ ਹੈ।
ਕੱਟਾ ਕੱਟਾ ਆ ਕੱਟਾ ਆ ਕੱਟਾ ਜੀ।
ਤੇ ਸੂਆ ਵੀਰ ਕੋਈ ਤੀਜਾ ਮੰਨ ਲੈ, ਠੀਕ ਆ। ਤੇ
ਆਹ ਦੇਖੋ ਮੈਂ ਤੇ ਦਿਖਾਓ ਜੀ, ਤਾਂ ਵੇਖੋ ਮੈਂ
ਆਹ ਦੇ, ਠੀਕ ਆ ਜੀ, ਵੀ ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ, ਬਿਲਕੁਲ HF ਵਹਿੜਾਂ ਵਰਗਾ ਹਵਾਨਾ।
ਇਹਦਾ ਮਹੀਂ ਦਾ ਹੀ 20 ਕਿਲੋ ਤੁਹਾਨੂੰ ਕਹਿ ਸਕਦੇ ਆ, ਦਿਖਾਵਾ 9 18 19 ਕਿਲੋ ਦਾ, ਪਰ ਅਸੀਂ ਝੂਠ ਬੋਲ ਕੇ ਕੰਮ ਨਹੀਂ ਕਰਨਾ ਜੀ।
ਹਾਂ ਹਾਂਜੀ, ਹਾਂ
ਦੁੱਧ 16 ਆਊਗਾ, 15 ਨਹੀਂ ਮਿੰਤੀ ਕਰਾਵਾਂਗੇ। ਧਾਰ ਪੋਲੀ ਪਾਵਾਂ ਬੱਚਾ ਚੋਲੇ ਨੂੰ।
ਠੀਕ ਆ। ਤੇ ਭੁੱਲਰ ਸਾਹਿਬ ਕੀ ਮੁੱਲ ਰਹੂਗਾ ਇਹਦਾ ਫਿਰ?
ਐਡੀਆਂ ਮਹੀਆਂ ਪਲਦੀਆਂ ਨਹੀਂ, ਪਲਦੀਆਂ ਕਿਹੜੇ ਸੌਖੀਆਂ ਹੈਗੀਆਂ ਮਹੀਆਂ। ਹਰਿਆਣੇ ਦੀ ਸਰਸੇ ਸ਼ਹਿਰ ਦੀ ਮੈਂ ਆਏ।
ਨਹੀਂ ਲੱਭਦੀਆਂ ਕਿੱਥੇ ਜੀ ਐਡੀ ਪਸ਼ੂ। ਹਾਂ, ਸਰਸੇ ਦੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਭੁੱਲਰ ਸਾਹਿਬ?
ਮੁੱਲ ਦਾ ਕਰੀ ਜਾਓ 1.5 ਲੱਖ, ਕੋਈ ਫਾਇਦਾ ਨਹੀਂ।
ਹਾਂ ਹਾਂ,
1.30 ਜੋ ਛੋੜ ਕਰਾਂਗੇ।
1,30,000 ਚੋਂ ਛੋਟ ਛੱਪਾ।
ਹਾਂਜੀ ਹਾਂਜੀ।
ਲਓ ਜੀ, 1,30,000 ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ। ਮੱਝ ਵੱਡੀ ਆ, ਜ਼ਰੂਰ ਸੌਦਾ ਕਰ ਲਿਓ। ਚਵਾ ਧਾਰਾਂ ਬਿਲਕੁਲ ਇੱਕ ਨੰਬਰ, ਫਸਟ ਕਲਾਸ।
ਬਾਕੀ ਕੋਈ ਵੀਰ ਫੋਨ ਕਰੇ ਜਿੱਥੇ ਸੌਦਾ ਕੀ ਪਤਾ ਕਿੱਥੇ ਅੜ ਜਾਂਦਾ ਹੁੰਦਾ।
ਬਿਲਕੁਲ ਜੀ, ਸਹੀ ਹੈ ਜੀ, ਸਹੀ ਹੈ।
ਹਾਂ, ਕੋਈ ਆਪਣੀ ਸਮਝ ਲਾਵੇ ਕੋਈ, ਹੈ ਨਾ। ਹਾਂਜੀ ਹਾਂਜੀ
ਬਾਕੀ ਆਪਦੀ ਨਰਕ ਪਰਖ ਕਰੇ, ਦੋ ਡੰਗ ਚਵਾਈ ਕਰੋਗੇ ਦੋਸਤੋ, ਸੈਟੀਸਫਾਈ ਹੋਵੋਗੇ, ਤਸੱਲੀ ਹੋ ਜਾਊਗੀ, ਠੀਕ ਆ।
ਹਾਂਜੀ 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 ਹਾਂਜੀ।
ਇਸ ਤੋਂ ਬਾਅਦ ਤੀਸਰੇ ਨੰਬਰ ਤੇ ਜਿਹੜੀ ਆ ਮੱਝ ਆ ਜੀ।
ਇਹ ਤੀਜਾ ਸੂਆ ਕਹਿ ਲਓ, ਚੌਥਾ ਕਹਿ ਲਓ।
ਲਓ ਜੀ, ਸੂਆ ਦੋਸਤੋ ਤੀਜਾ, ਕੋਈ ਵੀਰ ਚੌਥਾ ਮੰਨ ਲੈ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ।
ਹਾਂ,
ਬਾਡੀ ਬਣਤਰ ਦੀ ਮੱਝ ਤੁਸੀਂ ਵੇਖੋ, ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਆ 15 ਕੁ ਦਿਨ ਹੋ ਗਏ ਹੋਣਾ ਕੱਟੀ ਵੀ।
ਲਓ ਜੀ, 15 ਕੁ ਦਿਨ, 15 ਕੁ ਦਿਨ ਦਾ ਸਮਾਂ ਆ।
18 ਕੱਟੀ ਓਏ।
ਮਗਰ ਜਿਹੜਾ ਬੱਚਾ ਕੱਟੀ ਫੀਮੇਲ ਕਾਫ, ਆਹ ਦੇਖੋ ਜੀ, ਆਹ ਦੇਖੋ, 15 ਦਿਨਾਂ ਦੀ ਸੂਈ ਆ। ਤੇ ਦੁੱਧ ਭੁੱਲਰ ਸਾਹਿਬ ਕਿੰਨਾ ਹੁਣ ਚਵਾਵਾਂਗੇ?
ਬੁੱਲ ਦੁੱਧ ਚਵਾਵਾਂ 11 ਲੀਟਰ ਆ ਬੱਚੇ ਦਾ ਪਾ ਕੇ, ਅਸੀਂ 10 ਕਿਲੋ ਦੀ ਗਾਰੰਟੀ ਦੇਵਾਂਗੇ।
11 ਲੀਟਰ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਵੈਸੇ 11 ਲੀਟਰ ਆ, ਪਰ 10 ਲੀਟਰ ਦੀ ਜਿਹੜੀ ਗਰੰਟਡ, ਤੁਸੀਂ ਗਰੰਟੀ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਹੈ ਜੀ। 15 ਦਿਨਾਂ ਦੀ ਸੂਈ ਆ। ਬਾਕੀ ਧਾਰ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਭੁੱਲਰ ਸਾਹਿਬ ਚਵਾ?
ਖੋਲ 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 ਖੋਲ। ਕੋਈ ਤਾਰ ਛੱਡ ਲਾਵੇ ਸਾਡੀ ਜ਼ਿੰਮੇਵਾਰੀ, ਕਿਸੇ ਪਹੁੰਚ ਹੋਵੇ ਚ ਨਹੀਂ, ਟੋਟਲ ਜੇ ਜਹੂ ਦੱਸ ਦਾਂਗੇ।
ਹਾਂਜੀ, ਠੀਕ ਹੈ ਜੀ। ਲਿਆਓ ਜੀ ਛੋਟੇ ਵੀਰ, ਇੱਧਰ ਤੋਰ ਲਓ, ਕੱਢ ਲਓ। ਆਹ ਦੇਖੋ ਜੀ, ਠੀਕ ਹੈ ਜੀ। ਕੱਦ ਕਾਠ ਦੀ ਦੋਸਤੋ ਮੈਜਰਮੈਂਟ ਜੇਕਰ ਆਪਾਂ ਤੁਸੀਂ ਕਰੋ, ਅੰਦਾਜ਼ਾ ਲਾਵੋ, ਆਈਡੀਆ ਲਾਵੋ, ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਜੇਕਰ ਮੀਡੀਅਮ ਹੋਈ ਜਾਂ ਦਰਮਿਆਨੀ ਹਾਈਟ, ਉਹ ਵੀ ਆਪਾਂ ਦੱਸਣਦਾਰ ਆ, ਪਰ ਇਹ ਮੀਡੀਅਮ ਤੋਂ ਜਿਹੜੀ ਪਲੱਸ ਵੱਡੀ ਹਾਈਟ ਵੱਲ ਜਿਹੜਾ ਆਪਾਂ ਇਹਨੂੰ ਅਕਾਊਂਟ ਕਰ ਸਕਦੇ ਹਾਂ। ਅਡਰ ਦੀ ਕੁਆਲਿਟੀ ਤੁਹਾਨੂੰ ਥੋੜਾ ਜਿਹਾ ਹੋਰ ਆਪਾਂ ਨਜ਼ਦੀਕ ਤੋਂ ਦਿਖਾ ਦਿੰਦੇ ਹਾਂ। ਦੇਖੋ ਜੀ,
ਬਹੁਤ ਚਵਾਈ ਬਹੁਤ ਘੱਟ ਰਿਹਾ ਜੀ, ਚਵਾਈ ਇੱਕ ਨੰਬਰ।
ਠੀਕ ਹੈ ਜੀ। ਪੱਧਰ ਜਿਹੜਾ ਥਣ ਲੇਵਾ, ਇੱਕ ਸਾਰ ਜੋ ਦੋਸਤੋ ਲੇਵਾ, ਇੱਕ ਸਾਰ ਥਣ ਨੇ, ਚਾਰੇ ਥਣਾਂ ਦੀ ਵਿੱਥੀ, ਲੰਬਾਈ ਸਾਈਜ਼ ਦੀ ਗੱਲ ਕਰ ਲਈਏ ਬਿਲਕੁਲ ਪੱਧਰ। ਆਹ ਦੇਖੋ, ਜੇਕਰ ਦੋਸਤੋ ਥੋੜਾ ਜਿਹਾ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਹੋਈ ਕੋਈ ਵੀ ਗੱਲਬਾਤ ਦੀ, ਉਹ ਜ਼ਰੂਰ ਦੱਸੀ ਜਾਊਗੀ।
ਅਸੀਂ ਦੱਸਾਂ, ਅਸੀਂ ਜ਼ਰੂਰ ਦੱਸਾਂਗੇ ਜੀ, ਇਹਦੇ ਵਿੱਚ ਕੋਈ ਗੱਲ ਨਹੀਂ।
ਆਹ ਲਓ ਜੀ, ਠੀਕ ਆ। ਤੇ ਕੋਈ ਵੀਰ ਆਪਦਾ 10 ਲੀਟਰ ਦੋਸਤੋ ਬਿਲਕੁਲ ਤੁਸੀਂ ਮਾਰ ਸਕਦੇ ਜੇ, 10 ਲੀਟਰ ਦੀ ਚਵਾਈ, ਠੀਕ ਹੈ।
ਐ ਕਪੜਾ ਮਿਹਨਤੀ ਕਰੇ ਜੀ ਆਪਣੀ।
ਤੇ ਭੁੱਲਰ ਸਾਹਿਬ ਕਿੱਥੋਂ ਕੁ ਤੱਕ ਫਿਰ ਹਾਂ ਨਾ?
ਮੁੱਲ ਇਹਦਾ ਜੀ ਜੋ ਮਰਜ਼ੀ ਕਰੀ ਜਾਈਏ, ਜਿਹੜੀ ਹਾਂ ਨਹੀਂ ਆਪਾਂ ਫਿਕਸ ਰੇਟ ਹੀ ਪਾ ਰਹੇ ਹਾਂ।
ਹਾਂਜੀ
ਇਹਦਾ ਮੁੱਲ 75,000 ਆ, ਵਿੱਚੋਂ 2000 ਛੋਟ ਕਰਾਂਗੇ।
ਹਾਂਜੀ, 75,000 ਚੋਂ 2000 ਛੋਟ।
ਹਾਂਜੀ ਜੀ, ਯੈਸ ਨੋ ਜੀ।
ਲਓ ਜੀ, 75,000 ਚੋਂ ਦੋਸਤੋ 2000 ਛੋਟ, 73,000 ਦੀ, 73,000 ਦੀ ਜਿਹੜੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਵੇਲਾ ਕਿੰਨੇ ਕਿੰਨੇ ਮੁੱਲ ਪਾਉਣ ਡਿਆ
ਤੇ ਦੁੱਧ ਬਾਅਦ ਪੂਰਾ ਹੈਗਾ ਚੰਗਾ।
ਆ।
ਬਾਕੀ ਕੁਝ ਕੁਝ ਦਿਨਾਂ ਦੀਆਂ ਆਈਆਂ ਸੂਈਆਂ ਨੇ।
ਗਾਂ ਬਾਅਦ ਦਿਖਾਉਂਦੇ, ਮੈਂ ਦਿਖਾ ਦਈਏ।
ਤੇ ਆ ਜਾਓ ਜੀ।
ਆ ਝੋਟੀ ਪ੍ਰੋਪਰ ਦੂਜੇ ਸੂਏ ਸੂਣ ਵਾਲੀ ਹੈ ਜੀ।
ਅੱਛਾ, ਇਹ ਗੱਭਣ ਹੈ ਜੀ।
ਹਾਂ, ਗੱਭਣ।
ਲਓ ਜੀ, ਦੂਜਾ ਸੂਆ ਦੋਸਤੋ, ਇਹ ਪ੍ਰੋਪਰ ਝੋਟੀ ਨੇ ਸੂਣਾ, ਦੂਜਾ ਸੂਆ, ਠੀਕ ਹੈ ਜੀ।
ਬਹਿ ਜਾ ਮਾੜਾ ਥੋੜ੍ਹਾ।
ਤੇ ਆਹ ਦੇਖੋ, ਠੀਕ ਆ।
ਭੁੱਲਰ ਸਾਹਿਬ, ਦਿਨ ਕਿੰਨੇ ਲੈਂਦੀ ਏ?
ਦਿਨ 5-4 ਕੱਢੂਗੀ।
5-4 ਦਿਨ ਦੋਸਤੋ ਹਜੇ ਕੱਢਦੀ ਹੈ, ਠੀਕ ਆ।
ਆਪਾਂ ਪਹਿਲਾਂ ਵੀ ਸੂਬੇ ਦਾ ਕਹਿ ਨਹੀਂ ਸਕਦੇ, ਅਜੇ ਭਰ ਭਰ ਪਈ ਆ, ਪੰਜ ਚਾਰ ਕੱਢੂ ਕਰ। ਥਣਾ ਦੀ ਚੋਣ ਟਿੱਪਣ ਵਧੀਆ।
ਲਓ ਜੀ, ਠੀਕ ਆ ਜੀ। ਚਵਾਈ ਜਿਹੜੀ ਦੋਸਤੋ ਤਿੱਪਣ ਇੱਕ ਨੰਬਰ ਆ, ਠੀਕ ਆ। ਤਿੱਪਣ ਬਿਲਕੁਲ ਪੋਲੀ ਆ, ਇੱਕ ਨੰਬਰ ਆ।
ਹਾਂਜੀ ਹਾਂਜੀ, ਬਿਲਕੁਲ ਹੈਗਾ ਭਾਲ ਭਾਈ ਆ ਭਾਲਾ।
ਥੋੜੀ ਭਲੂਣ ਇੱਕ ਸਾਈਡ ਤੇ ਹੈਗੀ ਆ, ਭਲ ਭਲ ਹੈਗੀ ਹੈ ਨਾ।
ਹਾਂਜੀ ਹਾਂਜੀ, ਮੈਂ ਚੋਣ ਟਿੱਪਣ ਸਾਰਾ ਬਰਾਬਰ।
ਠੀਕ ਆ। ਤੇ ਸੂਆ ਦੂਜਾ ਹੀ ਦੱਸਦਾ ਨਾ ਜੀ।
ਹਾਂਜੀ, ਮੈਂ ਦੂਜਾ ਪ੍ਰੋਪਰ ਦੂਜਾ ਜੀ।
ਬਾਕੀ ਪਲੀ ਸੰਭੀ ਦੋਸਤੋ ਤੁਸੀਂ ਆਪ ਆਈਡੀਆ ਲਾ ਲਓ, ਪੂਰੀ ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ ਤੇ ਸਭੀ ਪੂਰੀ ਆ, ਠੀਕ ਆ।
ਹੌਲੀ ਦੌੜ ਹਨੇਰਾ ਆਇਆ, ਹੌਲੀ ਦੌੜ।
ਆਹ ਦੇਖੋ, ਅਡਰ ਕੁਆਲਿਟੀ ਚੰਗੀ ਆ। ਦਿਨ ਜੇਕਰ ਦੋਸਤੋ ਹੋਰ ਕੀ 5-4 ਦਿਨ, 3-4 ਦਿਨ ਲੈ ਜੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ। ਅਡਰ ਦੀ ਕੁਆਲਿਟੀ ਆ ਦੇਖੋ, ਠੀਕ ਆ ਜੀ। ਅੱਜ ਜਿਹੜੀ ਬਿਲਕੁਲ ਮੌਕੇ ਤੇ ਆਪਾਂ ਦੇਖ ਰਹੇ ਹਾਂ, ਕਾਫੀ ਸੋਹਣਾ ਬਣਾ ਥਣਾ ਹੈਗਾ, ਮੁੱਠੀ ਥਣ ਆ ਪ੍ਰੋਪਰ, ਪੁੱਠਾ ਤੁਸੀਂ ਵੇਖ ਲਓ, ਬਿਲਕੁਲ ਚੌੜੇ ਪੁੱਠੇ ਦੀ ਹੈ ਜੀ। ਆਹ ਦੇਖੋ,
ਇਹ ਬਹੁਤ ਆਰਡਰ ਕੁਆਲਿਟੀ, 15 13 ਲੀਟਰ ਬਣਾ ਚਵਾਇਆ ਆਇਆ ਘਰ ਪਹਿਲੇ ਸੂਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਜੀ, ਤੇ ਹੁਣ ਵੀ 15 ਚਵਾਉਂਦੀ, 12 ਚਵਾਉਂਦੀ, 13 ਚਵਾਉਂਦੀ, ਇਹ ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ।
ਤੇ ਇਹਦਾ ਭੁੱਲਰ ਸਾਹਿਬ ਮੁੱਲ ਫਿਰ ਕੀ ਕਰਾਂਗੇ?
ਇਹਦਾ ਮੁੱਲ ਫੋਨ ਤੇ ਕਰਾਂਗੇ ਆਪਾਂ।
ਅੱਛਾ ਜੀ।
ਇਹ ਆਪਣਾ ਭਾਈ ਸਾਹਿਬ ਆਏ ਹੋਏ, ਇਹਨਾਂ ਨਾਲ ਗੱਲਬਾਤ ਚੱਲਣ ਡਈ ਆ, ਤੇ ਇਹ ਆਪਾਂ ਜੇ ਨਾ ਇਹਨਾਂ ਨੇ ਫਾਈਨਲ ਹੋਈ ਤੇ ਫੋਨ ਤੇ ਵੀ ਦੱਸ ਦਾਂਗੇ ਰੇਟ। ਠੀਕ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਪਤਾ ਫੋਨ ਤੇ ਕਰ ਲਾਂਗੇ, ਨਾਲੇ ਲਾਗੇ ਉਸ ਸੂਈ ਦਾ ਹੋਰ ਰੇਟ ਹੋਣਾ, ਹੁਣ ਦਾ ਹੋਰ ਰੇਟ ਹੈ ਹਨਾ, ਇਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ। ਹੂੰ ਹੂੰ ਠੀਕ ਹੈ ਜੀ,
ਉਹ ਭਾਈ ਸਾਹਿਬ ਮਾਰ ਦੋ ਕੈਮਰਾ, ਉਧਰ ਆਏ ਹੋਏ ਆ, ਦਿਖਾ ਦਿਓ ਕਰੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਬਾਕੀ ਸਰਦਾਰ ਸਾਹਿਬ ਦੋਸਤੋ ਆਏ ਆ, ਠੀਕ ਹੈ ਜੀ, ਤੇ ਗੱਲਬਾਤ ਚੱਲਣ ਡਈ ਆ।
ਹਾਂ, ਗੱਲਬਾਤ ਚੱਲਦੀ ਆ,
ਜਿਹੜੇ ਕਿਸੇ ਵੀਰ ਨੇ ਦੋਸਤੋ ਬਿਲਕੁਲ ਕੱਲ ਨੂੰ ਸੰਪਰਕ ਕੀਤਾ, ਬਿਲਕੁਲ ਜੇ ਸੌਦਾ ਹੋ ਗਿਆ ਦੋਸਤੋ ਤੇ ਇਹਦੇ ਬਾਰੇ ਵੀ ਤੁਸੀਂ ਜਿਹੜੀ ਆ ਗੱਲਬਾਤ ਕਰ ਲਿਓ।
ਇਹ ਤੁਹਾਡੀ ਵੀਡੀਓ ਕਰਕੇ ਡੱਕੀ ਹੈ, ਸ਼ਾਇਦ ਹੋ ਹੀ ਜਾਵੇ, ਚਲੀ ਜਾਵੇ। ਹਾਂ ਹਾਂ, ਚੱਲਦੀ ਹੈ ਗੱਲ।
ਜੇ ਮਾਰਨਿੰਗ ਕੱਲ ਨੂੰ ਦੋਸਤੋ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਪੁੱਛ ਸਕਦੇ ਜੇ ਇਸ ਝੋਟੀ ਬਾਰੇ, ਠੀਕ ਆ ਜੀ।
ਹਾਂ ਹਾਂ ਹਾਂਜੀ,
ਜੇਕਰ ਵਿਕ ਗਈ ਤਾਂ ਤੁਹਾਨੂੰ ਦੱਸਿਆ ਜਾਊਗਾ, ਜੇ ਨਹੀਂ ਵਿਕੀ, ਸੌਦਾ ਵੀ ਨਹੀਂ ਹੁੰਦਾਗਾ ਤੇ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਇਸ ਤੋਂ ਬਾਅਦ ਭੁੱਲਰ ਸਾਹਿਬ ਅਗਲੇ ਬੰਨੇ ਆਪਣੇ ਕੋਲ ਜਿਹੜੀ ਆ ਮੱਝ ਆ।
ਆਹ ਝੋਟੀ ਜਿਹੜੀ ਆਪਾਂ ਗੱਬਣ ਪਾਈ ਸੀ ਪਿਛਲੀ ਵਾਲੀ ਵੀਡੀਓ 'ਚ, ਤੇ ਆਪਾਂ ਕਿਹਾ ਸੀ ਵੀ 16-17 ਲੀਟਰ ਦੁੱਧ ਚਵਾਊਗੀ ਹਨਾ, ਤੇ ਆਪਾਂ ਸਬੂਤ ਦੇਣਾ।
ਹਾਂ, ਹਾਂਜੀ, ਹਾਂ, ਬਿਲਕੁਲ,
ਤੀਜਾ ਦਿਨ ਮੈਂ ਇਹਨੂੰ ਸੂਈ ਨੂੰ ਹੋਇਆ, ਉਹ ਕੱਟਾ ਲੱਗ ਗਿਆ।
ਹਾਂ,
12-13 ਲੀਟਰ ਦਾ ਬੋਲਾ ਕੋਈ ਮਿਣਤੀ ਕਰਦੇ।
12-13 ਲੀਟਰ ਜੀ।
ਹਾਂਜੀ ਹਾਂਜੀ, ਸੂਈ ਨੂੰ ਤੀਜਾ ਦਿਨ, ਉਹ ਕੱਟਾ ਮਗਰ ਦੂਜਾ, ਇਹ ਦੂਜਾ ਨਹੀਂ ਸੂਆ ਤੀਜਾ, ਚੌਥਾ ਵੀ ਹੋ ਸਕਦਾ,
ਇਹ ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ, ਸੂਆ ਦੂਜਾ ਸੀ, ਠੀਕ ਹੈ ਜੀ। ਸੂਆ ਦੋਸਤੋ ਤੀਜਾ ਮੰਨ ਸਕਦਾ ਕੋਈ ਵੀਰ, ਚੌਥਾ ਮੰਨ ਲੈ, ਠੀਕ ਹੈ ਜੀ।
ਚੌਥਾ ਵੀ ਮੰਨ ਸਕਦਾ, ਆਪਾਂ ਨਹੀਂ ਕਹਿੰਦੇ, ਆਪਣੀ ਸਮਝ ਲਵੇ।
ਤੇ ਦੂਜੇ ਤੀਜੇ ਦਿਨ ਦੇ ਵਿੱਚ ਸੂਈ ਆ ਤੇ ਬੌਲਾ ਜਿਹੜਾ ਕਾਫੀ ਖੁੱਲਾ ਡੁੱਲਾ,
ਤੇ 13-14 ਲੀਟਰ, 13 13 ਲੀਟਰ ਮਿਣਤੀ ਕਰ ਸਕਦਾ ਕੋਈ ਬੰਦਾ ਆਣ ਕੇ।
ਠੀਕ ਹੈ ਜੀ। ਸਟਾਰਟਿੰਗ ਫਿਰ ਭੁੱਲਰ ਸਾਹਿਬ ਚੰਗੀ ਖਾਸ ਏ, ਮੈਂ ਸਟਾਰਟਿੰਗ ਚੰਗੀ ਹੋਈ ਹੈ।
15 ਹਾਂਜੀ, ਬਹੁਤ ਜ਼ਿਆਦਾ ਵਧੀਆ ਸਟਾਰਟਿੰਗ ਕੀਤੀ। ਮੈਂ ਘਰੋਂ ਲਈ, ਜਨਾਨੀ ਮੈਨੂੰ ਕਹਿੰਦੀ ਅਸੀਂ 18-19 ਕਿਲੋ ਚੋਨੇ ਆ।
ਹਾਂਜੀ
ਮੈਂ ਕਿਹਾ ਚੱਲ 12-13 ਦਊਗੀ, ਪਰ ਵੈਸੇ 12-13 ਦੀ ਸਟਾਰਟਿੰਗ ਆ।
ਹਾਂਜੀ
ਹਜੇ ਮੈਂ ਮਾੜੀ ਢਿੱਲੀ ਜਿਹੀ ਹੋ ਗਈ ਵਿੱਚ, ਉਹਦੇ ਕਾਰਨ ਫੇਰ ਵੀ ਨਹੀਂ ਦੁੱਧ ਟੁੱਟੀ ਹੈ।
ਹਾਂਜੀ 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 ਹਾਂਜੀ।
ਹਾਂਜੀ, ਬਹੁਤ ਰਾਜੀ ਹੋਣ ਡਈ। ਮੈਂ ਵੇਖੋ, ਮੈਂ ਬਾਂਡੀ ਦਿਨੋਂ ਦਿਨ ਖੋਲੋ
ਲਓ ਜੀ, ਲਓ ਜੀ, ਖੋਲੋ।
ਜਿਹੜਾ ਮਰਜ਼ੀ ਆ। ਹਾਂ, ਇੱਕ ਗਾੜ ਇਹਦੀ ਕਿਲੋ ਦੀ ਅਗਲੀ ਜੀ, ਆਪਾਂ ਜ਼ਰੂਰ ਦੱਸਣਾ।
ਅੱਛਾ ਜੀ,
ਹਾਂਜੀ, ਐਂ ਦਿਖਾ ਮੈਨੂੰ ਚੰਗੀ ਤਰ੍ਹਾਂ ਹੌਲੀ ਹੌਲੀ।
ਹੌਲੀ ਤੋਰਿਓ ਜੀ। ਆਹ ਦੇਖੋ, ਠੀਕ ਹੈ ਜੀ। ਸੋ ਹਜੇ ਦੋਸਤੋ ਕੁਝ ਕੁ ਦਿਨ ਹੀ ਆ ਵੀ 2 ਦਿਨ ਕੋਈ ਵੀਰ ਮੰਨ ਲਏ ਜਾਂ 3 ਦਿਨ ਮੰਨ ਲਏ, 2 ਕੁ ਦਿਨ ਦਾ ਸਮਾਂ ਹੋਇਆ ਤੇ 11-12 ਕਿਲੋ ਜਿਹੜੀ ਦੋਸਤੋ ਸਟਾਰਟਿੰਗ ਆ।
ਬਾਜੀ ਜਾ ਜਾ ਉਹ ਜਾ ਓਏ करे चाय दूध का चाय का बोल गया दिन जल्दी चार का तो चाय का जल्दी जल्दी है जो दूध में पत्ती डाल देना।
ਬਾਕੀ ਆਰਡਰ ਦੀ ਕੁਆਲਿਟੀ ਦੇਖੋ ਤੇ ਹਾਈਟ ਦੀ ਗੱਲ ਕਰ ਲਈਏ ਤੇ ਹਾਈਟ ਦੋਸਤੋ ਫੁੱਲ ਬੜਾ ਫੁੱਲ ਵੱਡੀ ਹਾਈਟ ਆ ਇਸ ਮੱਝ ਦੀ। ਸੂਆ ਤੁਸੀਂ ਤੀਜਾ ਮੰਨ ਲਓ, ਚੌਥਾ ਮੰਨ ਲਓ ਜੀ, ਠੀਕ ਆ।
मैं तो आप चोनिया जी,
ਆਹ ਦੇਖੋ,
तेरे को चोनिया दो।
ਆਹ ਦੇਖੋ ਜੀ, ਆਹ ਦੇਖੋ, ਠੀਕ ਹੈ।
ਇਹ ਆਪਣਾ ਜੀ ਗੱਬਣ ਦਾ ਸੌਦਾ ਹੋ ਗਿਆ ਏ।
ਆਹ
ਬਾਈ ਕਹਿੰਦਾ ਲੁਧਿਆਣੇ ਤੋਂ ਸੀਗਾ, ਬਾਈ ਕਹਿੰਦਾ ਯਾਰ ਮੈਨੂੰ ਨਹੀਂ ਯਾਰ ਲੱਗਦਾ ਵੀ 15-16 ਕਿਲੋ ਦੇ ਦੂਗੀ, ਤੇ ਮੈਂ ਆਨਲਾਈਨ ਰਿਕਾਰਡ ਕੈਮਰੇ ਕਹਿੰਦਾ ਵੀ ਜਿਹੜਾ ਮਾਂ ਦਾ ਪੁੱਤ ਆਪਣਾ ਘੰਟਾ ਲੈ ਆਵੇ।
ਅੱਛਾ ਜੀ,
ਠੀਕ ਹੈ ਜੀ।
ਬਿਲਕੁਲ।
ਤੇ ਅੱਜ ਤੀਜਾ ਦਿਨ ਆ, 5 ਦਿਨਾਂ ਬਾਅਦ 16-17 ਕਿਲੋ ਨਾ ਦੁੱਧ ਮੈਂ ਦਊਗੀ ਕਹਿ ਦਿਓ।
ਨਹੀਂ ਭੁੱਲਰ ਸਾਹਿਬ, ਕੋਈ ਵੱਡੀ ਗੱਲ ਨਹੀਂ, ਐਡੀ ਵੱਡੀ ਮੱਝ ਦੇ ਕੇ ਜਿਹੜੀ ਸਟਾਰਟਿੰਗ ਅੱਜ 11-12 ਲੀਟਰ ਬੋਲੇ ਤੇ।
ਐ ਸ਼ੱਕ ਦੂਰ ਕਰ, ਇਹ ਵਿਕਦੀ ਵਿਕਦੀ ਰੱਖੀ ਹੈ ਜੀ, ਉਹਦੇ ਮਨ ਦੌੜਦੀ ਹੀ ਸਾਈ ਵਾਪਸ ਕਰਤੀ ਸਕਦੀ ਉਹਨੂੰ।
ਹਾਂ ਹਾਂਜੀ,
ਹੁਣ ਵੀ ਆਨਲਾਈਨ ਕੈਮਰੇ ਕਹਿ ਰਹੇ ਆ, ਆ ਜਾ ਆਪਣਾ ਘੰਟਾ ਲੈ ਕੇ।
ਹਾਂ
ਠੀਕ ਨੇ।
ਬਿਲਕੁਲ।
ਹਾਂਜੀ, 13 ਲੀਟਰ ਬੋਲਾ ਆ ਜੇ।
ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਬੌਲੇ ਦੀ ਸਟਾਰਟਿੰਗ ਕਾਫੀ ਚੰਗੀ ਆ, ਠੀਕ ਆ।
ਆ ਬੱਚਾ ਦਿਖਾ ਦਿਓ ਇਹਦਾ, ਆ ਬੱਚਾ ਇੱਥੇ ਆਵੇ।
ਖਾਸ ਜਿਹੜੀ ਬੌਲੇ ਦੀ ਸਟਾਰਟਿੰਗ ਚੰਗੀ। ਤੇ ਭੁੱਲਰ ਸਾਹਿਬ ਦਾ ਰੇਟ ਨਹੀਂ ਦੱਸਿਆ।
ਰੇਟ ਜੋ ਪਿਛਲੀ 1.20 ਕਿਹਾ ਹੈਗਾ ਤੇ 1.20 ਦਾ ਮੁੱਲ ਕੀਤਾ, ਡਿਮਾਂਡ 1.20 ਦੀ, ਉਹ ਹੁਣ 1.15 ਦੀ ਦੇ ਦਾਂਗੇ ਜੀ।
ਹਾਂ ਹਾਂ, 1.15 ਦੀ, ਠੀਕ ਹੈ ਜੀ,
ਹਾਂਜੀ ਹਾਂਜੀ, ਹੋਰ ਵੀ ਮਾਨਤਾ ਹੋ ਜੂ, ਵੀ ਦਾ ਬੰਦਾ ਕਰੇ ਗੱਲਬਾਤ।
ਠੀਕ ਹੈ ਜੀ।
ਹਾਂਜੀ,
1,15,000 ਦੋਸਤੋ, ਉਹਦੇ ਚੋਂ ਵੀ ਕੋਈ ਮਾਨਤਾਨ ਜਿਹੜਾ ਹੋ ਜਾਊਗਾ।
ਹੋਊਗਾ ਬਣ ਜਿੱਦਾਂ ਦਾ ਗਾਹਕ ਉਦਾਂ ਦਾ।
ਇਹ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਸੀ, ਕੱਚੀ ਸੀ, ਦਿਨ ਕੋਈ 5-7 ਦਿਨ ਉਦੋਂ ਕੱਢਦੀ ਸੀ, ਕੋਈ 8 ਦਿਨ ਜਾਂ ਇੱਕ ਹਫ਼ਤਾ।
ਹਾਂਜੀ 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 ਹਾਂਜੀ, ਆ ਦੇਖੋ ਆਰਡਰ ਕੁਆਲਿਟੀ ਦਿਖਾਓ, ਆਰਡਰ ਕੁਆਲਿਟੀ ਦੇਖੋ ਕਿੱਥੇ ਬੰਦਾ।
ਅੱਜ ਬਿਲਕੁਲ ਤਿਆਰੀ ਤੇ ਆ, ਘੱਟੋ ਘੱਟ 11 ਲੀਟਰ ਤੋਂ ਪਲੱਸ ਜਿਹੜਾ ਹੁਣ ਦੋਸਤੋ ਬੌਲੇ ਤੇ ਆ। ਵੇਖੋ ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਤੇ ਆਰਡਰ ਦੀ ਕੁਆਲਿਟੀ ਵੇਖ ਕੇ ਹੀ ਪਤਾ ਲੱਗਦਾ। ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ, ਠੀਕ ਹੈ ਜੀ, ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ ਕਿ ਜਿਹੜੇ ਵੀਰ ਸਾਰੇ ਪਾਰਖੂ ਆ, ਰੋਜ਼ ਦਾ ਕੰਮ ਕਾਰ ਕਰਦੇ ਆ, ਵਪਾਰ ਦਾ, ਕਾਰੀ ਵਿਹਾਰੀ ਬੰਦੇ ਆ।
ਹਾਂਜੀ ਹਾਂਜੀ, ਇੱਕ ਵੈੜ ਹੈ ਜੀ,
ਇਸ ਤੋਂ ਬਾਅਦ ਇੱਕ ਦੋਸਤੋ ਲਾਸਟ ਦੇ ਵਿੱਚ ਇੱਕ ਤੁਹਾਨੂੰ ਇੱਕ ਡੱਬੀ ਵੈੜ ਦਿਖਾ ਦਿੰਨੇ ਆ, ਕਰੋ ਚੈੱਕ। ਤੇ ਭੁੱਲਰ ਸਾਹਿਬ ਇਹ ਕੀ ਰਿਕਾਰਡ ਡਿਟੇਲ ਇਹਦੀ?
ਇਹਦਾ ਰਿਕਾਰਡ ਆਪਾਂ ਨੂੰ ਤਾਂ ਕੋਈ ਨਹੀਂ ਪਤਾ ਜੀ, ਆਪਾਂ ਤੋਂ ਲੈ ਕੇ ਆਂਦੀ ਸਿੱਧੀ ਗੱਲ ਨਹੀਂ।
ਇਹ ਸੂਈ ਹੈ ਕਿ ਗੱਭਣ ਆ?
ਗੱਬਣ ਗੱਬਣ ਥਾਣਾ ਤੇ ਥਾਣਾ ਦੇ ਗੂੰਦ ਆਉਂਦਾ, 5-10 ਦਿਨ ਲੈ ਜਾਣੇ,
ਗੱਭਣ। ਤੇ ਦਿਨ ਕਿੰਨੇ ਕੁ ਕੱਢਦੀ ਹੈ ਜੀ? 5-4 ਦਿਨ ਹੈ, 10 ਦਿਨ ਲੈ ਜੂਗੀ।
10 ਦਿਨ ਵੀ ਲੈ ਸਕਦੀ, ਗੂੰਦ ਆਉਂਦਾ ਹਜੇ
ਲਓ ਜੀ, 10 ਦਿਨ ਦਾ ਸਮਾਂ ਦੋਸਤੋ ਐਸਟੀਮੇਟਡ, ਤੁਸੀਂ ਮੰਨ ਕੇ ਸੌਦਾ ਕਰ ਲਿਓ।
ਤੇ ਤੂੰ ਫੇਰ ਭਾਵੇਂ ਇਹਨਾਂ ਦਾ ਕੋਈ ਖਾਈਆਂ।
ਸੂਆ ਦੂਜਾ ਸੂਪੂਗੀ ਇਹ?
ਹਾਂਜੀ, ਦੂਜਾ ਦੂਜਾ ਤੀਜਾ ਮੰਨ ਲਓ, ਦੂਜਾ ਹੀ ਆ ਕਹਿੰਦੇ ਅਗਲੇ ਘਰ ਵਾਲੇ ਤੋਂ, ਘਰ ਵਾਲੇ ਤਾਂ ਪਹਿਲਾਂ ਕਹਿੰਦੇ ਹੁੰਦੇ ਆ ਜੀ ਨੇ।
ਦੂਜੇ ਸੂਬੇ ਆ, ਠੀਕ ਆ। ਆਹ ਦੇਖੋ ਜੀ, ਠੀਕ ਆ ਜੀ। ਸੂਆ ਦੂਜਾ ਮੰਨ ਲਓ, ਕੋਈ ਵੀਰ ਤੀਜਾ ਸਮਝ ਲਓ, ਠੀਕ ਆ ਜੀ।
ਇਹ ਭਾਜੀ ਘਰ ਵਾਲੇ ਸਾਡੇ ਨਾਲੋਂ ਜ਼ਿਆਦਾ ਝੂਠ ਬੋਲ ਜਾਂਦੇ ਆ, ਵਪਾਰੀ ਨਹੀਂ ਝੂਠ ਬੋਲੂਗਾ।
ਤੇ ਹਾਂ ਹਾਂ
ਸਾਨੂੰ ਉਹਨਾਂ ਦੂਜਾ ਕਿਹਾ, ਅਸੀਂ ਤੀਜਾ ਕਹਿੰਦੇ, ਚੌਥਾ ਮੰਨ ਲਓ, ਪਾਓ ਆਪਣੀ ਸਮਝ ਲਾਓ।
ਸਹੀ ਹੈ ਜੀ,
ਠੀਕ ਹੈ ਜੀ, ਆਹ ਲੈ ਫੜੋ।
ਬਿਲਕੁਲ। ਲਓ ਵੀ ਤੋਰੋ ਖੋਲੋ।
ਅਸੀਂ ਘਰ
ਸੋ ਡੱਬੀ ਵੱਛੀ ਹੈ ਦੋਸਤੋ, ਵੱਛੀ ਵੈੜ ਕੋਈ ਵੀਰ ਮੰਨ ਲੈ ਪਿਆਰੀ ਵੱਛੀ ਆ, ਤੇ ਹਜੇ ਘੱਟੋ ਘੱਟ ਵੀ 10 ਦਿਨ ਕੱਢਦੀ ਆ, ਖੁੱਲੇ ਡੁੱਲੇ 10 ਦਿਨ ਲੈ ਜਾਊਗੀ।
ਵਸੀ ਜੇ ਤਿਆਰ ਬਹੁਤ ਵਧੀਆ ਹੋਊਗੀ ਜੀ। ਸ਼ਾਇਦ ਆਉਂਦਾ ਹੈ।
ਬਾਕੀ ਹਵਾਨੇ ਦੀ ਗੱਲ ਕਰ ਲਈਏ, ਥਣਾਂ ਦੀ ਗੱਲ ਕਰ ਲਈਏ ਦੋਸਤੋ, ਇੱਕੋ ਜਿਹੇ ਸਾਈਜ਼ ਆ ਥਣਾਂ ਦੇ। ਬਾਕੀ ਆ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਰਹੇ ਆ। ਦੇਖੋ
ਮੇਰਾ ਚੰਗੀ ਤਰ੍ਹਾਂ ਦਿਖਾ ਦਿਓ ਤੁਹਾਨੂੰ ਸਭ।
ਆ ਫੇਸ ਫੇਰ ਮੂੰਹ ਕਰੇ, ਮੂੰਹ ਦਿਖਾਈਏ। ਆ ਲਓ ਜੀ, ਆਹ ਦੇਖੋ, ਤੋਰੋ ਜੀ, ਤੋਰੋ ਤੋਰੋ ਤੋਰ।
ਸੰਧੂ ਸਾਹਿਬ, ਚੰਗੀ ਤਰ੍ਹਾਂ ਕੇ ਦਿਖਾ ਦਿਓ।
ਹਾਂ
ਕਈ ਵੀਰ ਫਿਰ ਛੋਟੀ ਵੱਡੀ ਛੋਟੀ ਵੱਡੀ ਆ ਕੇ ਨਹੀਂ ਕੋਈ ਨਖਰਾ ਕਰਨਾ, ਵੀਡੀਓ ਚੰਗੀ ਤਰ੍ਹਾਂ ਵੇਖ ਲਓ।
ਹਾਂ ਬਿਲਕੁਲ ਜੀ।
ਕਿਉਂ ਜੀ?
ਸੋ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਤੁਸੀਂ ਕਾਊਂਟ ਕਰ ਲਿਓ।
ਹਾਂਜੀ, ਤਾਂ ਬਾਰ ਬਾਰ ਸਾਡੇ ਕੋਈ ਵੀਡੀਓ ਨਹੀਂ ਪਾ ਹੋਣੀ। ਹਾਂ ਹਾਂਜੀ, ਆ ਵੇਖੋ ਬੱਚੀ ਠੰਡੀ ਸੀਲ ਆ, ਕੋਈ ਚੱਕਰ ਨਾ।
ਬਹੁਤੇ ਵੀਰ ਇੱਥੇ ਆਣ ਕੇ ਆਖਣ ਵੀ ਦਰਮਿਆਨੀ ਹਾਈਟ ਆ ਜਾਂ ਬਾਹਲੀ ਵੱਡੀ ਨਹੀਂ ਵਿਕਣੀ, ਵੀ ਮੀਡੀਅਮ ਹਾਈਟ ਆ, ਦਰਮਿਆਨੀ ਤੋਂ ਜਿਹੜੀ ਪਲੱਸ ਆ ਮੀਡੀਅਮ ਹਾਈਟ ਕਹਿੰਦੇ।
ਵੇਖੋ ਕਿੰਨਾ ਕਿੰਨਾ ਬਾਬਾ ਜੀ, ਆ ਦੇਖੋ ਝੋਲੀ, ਆ ਦੇਖੋ ਆ ਇੱਥੇ ਠੰਡੀ ਸੀ ਬੱਚੀ ਦੇ ਕੋਈ ਰਿਕਾਰਡ ਹੈਗਾ, ਨਸਲ ਜ਼ਿਆਦਾ ਬੱਚੀ ਆ ਥੋੜੀ ਜਿਹੀ, ਕੱਦ ਜਿੱਡਾ ਕੇ ਦਿਖਾ ਦਿਓ ਨਾ, ਛੋਟਾ ਨਾ ਵੱਡਾ, ਮੀਡੀਅਮ ਕੱਦ ਆ।
ਆਹ ਦੇਖੋ ਬਈ ਢਿੱਲਾਂ ਢੋਲਾਂ ਵੇਖੋ, ਬਾਕੀ ਠੰਡੀ ਧੀਰੀ ਆ, ਸੀਲ ਸੋ ਬਹੁਤ ਵਧੀਆ ਵੇਖੋ। ਬਿਲਕੁਲ ਬਿਲਕੁਲ ਜੀ। ਹਾਂ ਨਹੀਂ, ਵਿੱਚ ਵਿਚਾਲੇ ਵਾਲਾ ਸਾਈਜ਼ ਆ ਚਲੋ।
ਹਾਂਜੀ ਹਾਂਜੀ, ਤਾਂ ਐ
ਹਾਂ ਬੱਚੀ ਸੰਗੀ ਸਾਰੀ। ਤੇ ਭੁੱਲਰ ਸਾਹਿਬ ਇਹਦਾ ਮੁੱਲ ਦੱਸੋ।
ਮੁੱਲ ਦਾ ਕਿਹੜਾ ਆਪਾਂ ਕਿੰਨਾ ਕਰਨਾ ਜੀ, ਮੁੱਲ ਜਿੰਨਾ ਜੀ ਤੁਸੀਂ ਕਰਦਾ ਸੰਧੂ ਸਾਹਿਬ।
ਨਹੀਂ ਨਹੀਂ, ਫਿਰ ਵੀ ਤੁਸੀਂ ਦੱਸੋ ਜੀ, ਛੱਡੋ।
ਮੁੱਲ ਆਪਣਾ ਜਾਇਜ਼ ਹੁੰਦਾ ਜੀ।
ਆ
ਮੁੱਲ ਕਰ ਲਈਏ 40, ਮੁੱਲ ਕਰ ਲਈਏ 35, 30,000 ਤੋਂ ਛੋਟ ਕਰ ਦਾਂਗਾ।
ਜੀ 30,000 ਦੇ ਵਿੱਚੋਂ 35 ਚੋਂ,
ਆਂਦੇ 35 ਚੋਂ। ਹਾਂਜੀ, 30 ਦੀ ਆਪਾਂ ਲਈ ਆ।
ਠੀਕ ਹੈ ਜੀ।
ਹਾਂਜੀ, ਛੋਟ ਛੱਪਾ ਹੀ ਹੋਣਾ, ਜੇ ਕੋਈ ਕਵੇ ਸੌਦਾ ਉਹ ਨਹੀਂ ਹੋਣਾ, ਪਹਿਲੇ ਫੋਨ ਤੇ ਜਾਊਗੀ ਜੀ।
35,000 ਦੇ ਵਿੱਚੋਂ ਭਰਾਵੋ ਛੋਟ ਛਾਪਾ ਹੋ ਜਾਊਗਾ। ਲਓ ਜੀ, ਬਾਕੀ ਦੋਸਤੋ ਬਹੁਤ ਪਿਆਰੀ ਵੱਛੀ ਆ, ਰੇਟ ਵਾਜਬ, ਬਹੁਤ ਵਾਜਬ ਰੇਟ ਆ, ਠੀਕ ਆ।
ਹਾਂਜੀ ਹਾਂਜੀ,
35,000 ਦੇ ਵਿੱਚੋਂ ਮਾਨਤਾਨ ਜਿਹੜਾ ਉਹ ਹੋ ਜਾਊਗਾ ਘਰੇ ਆਇਆ ਵੀਰਾਂ ਦਾ, ਠੀਕ ਆ।
ਛੋਟ ਛੱਪਾ, ਛੋਟ ਛੱਪਾ, ਕਿਉਂਕਿ ਰੇਟ 45 ਪਾ ਦਈਏ ਕੋਈ ਫਾਇਦਾ ਨਹੀਂ।
ਤੇ ਹਾਂ ਹਾਂ
ਅਸੀਂ 2-3 ਹਜ਼ਾਰ ਦਾ ਮਾਰਜਨ ਸਾਡਾ, ਉਹ ਚੋਂ ਹੀ ਛੋਟ ਹੀ ਕਰਨੀ ਬਸ।
ਜੀ, ਸਹੀ ਹੈ ਜੀ,
ਇਹ 'ਚੋਂ 100 ਰੁਪਈਆ ਛੋਟ ਹੀ ਹੋਣੀ ਹੈ। ਕੋਈ ਵੀ ਸੌਦਾ ਨਾ ਕਰੇ, ਜਿਹਨੇ ਲੈਣੀ ਪਹਿਲੇ ਫੋਨ ਤੇ ਆਪਣੇ ਪੈਸੇ ਪਾਵੇ ਤਾਂ ਬੁੱਕ ਕਰਾਵੇ।
ਸਹੀ ਹੈ ਜੀ।
ਇਹਦਾ ਸੌਦਾ ਕੋਈ ਨਹੀਂ, ਸੌਦਾ ਫਾਈਨਲ ਆ।
ਲਓ ਵੀ ਦੋਸਤੋ ਬਿਲਕੁਲ ਵਾਜਬ ਰੇਟ ਆ, ਵੱਛੀ ਪਿਆਰੀ ਆ, ਕਿਸੇ ਘਰੇਲੂ ਵੀਰ ਨੇ ਘਰੇ ਰੱਖਣੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ।
ਹਾਂਜੀ,
ਹਾਂ ਲਓ ਲਓ ਜੀ, ਛੱਡੋ ਭੁੱਲਰ ਸਾਹਿਬ।
ਨੰਬਰ ਬੋਲੋ। ਨੰਬਰ ਜੀ ਪਹਿਲਾ ਇੱਥੇ WhatsApp ਚੱਲਦਾ 8284855484,
ਹਾਂਜੀ ਜੀ,
8284855484, 9465511525, 9465511525। ਇਹਨਾਂ ਫੋਨਾਂ ਤੇ ਸੰਪਰਕ ਕਰੇ। ਉਹ ਵੀਰ ਨੂੰ ਵੀਡੀਓ ਕਾਲ ਤੇ ਚਵਾਈ ਜਾਊਗੀ ਜਿਹਦੀ ਸਾਈ ਆਈ ਹੋਊ।
ਸਹੀ ਹੈ ਜੀ,
ਸਾਈ 5000 ਤੋਂ ਘੱਟ ਨਾ ਪਾਵੇ ਕੋਈ, ਕਿਉਂਕਿ ਮੁੜ ਕੇ ਸਾਈ ਪਾ ਕੇ ਤੇ ਫਿਰ ਨਖਰੇ ਬਹੁਤ ਕਰਦੇ ਲੋਕ ਵੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ
ਉਹ 5000 ਉਹਦਾ ਜਾਂਦਾ ਲੱਗੂਗਾ। ਜੇ ਸਾਡੀ ਵੱਛੀ 'ਚ ਜਾਂ ਸਾਡੇ ਮੱਝ ਕੋਈ ਨੁਕਸ ਨਿਕਲੂ ਤਾਂ ਸਾਡਾ ਪੰਜ ਵਾਪਸ ਕਰਾਂਗੇ, ਨਾਲ ਕਿਰਾਇਆ ਦੇਵਾਂਗੇ।
ਬਿਲਕੁਲ
ਤਾਂ ਅਗਰ ਜੇ ਆ ਕੇ ਨਖਰੇ ਉਹ ਕਰੂਗਾ ਤਾਂ ਪੰਜ ਜਾਂਦਾ ਲੱਗੂਗਾ, ਠੀਕ ਹੈ ਜੀ।
ਬਿਲਕੁਲ ਜੀ।
ਇਸ ਕਰਕੇ ਕੋਈ ਕਈ ਆ ਕੇ ਕਹਿੰਦੇ ਸੀ ਸਾਡੀ ਜਿਹੜੀ ਮੱਝ ਦੇ ਵਿੱਚ ਦੀ ਆਣ ਕੇ ਬਾਜੀ ਯਾਰ ਇਹ ਵੱਡੀ ਆ ਛੋਟੀ ਆ, ਵੇਖੋ ਜੋਗਣ ਕੈਮਰੇ 'ਚ, ਕਿਉਂ ਜੀ।
ਹੂੰ ਹੂੰ ਬਿਲਕੁਲ। ਸੋ ਪਸ਼ੂ ਦੋਸਤੋ ਜਿੰਨੇ ਵੀ ਦਿਖਾਏ ਜਾਂਦੇ ਆ, ਵੈਸੇ ਮੈਂਸ਼ਨ ਮੈਂ ਜ਼ਰੂਰ ਕਰ ਦਿੰਦਾ, ਵੱਡੇ ਛੋਟੇ ਮੀਡੀਅਮ ਦਰਮਿਆਨੀ ਹਾਈਟ ਜ਼ਰੂਰ ਦੱਸੀ ਜਾਂਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਬਾਕੀ ਤਸੱਲੀ ਨਾਲ ਵੀਡੀਓ ਨੂੰ ਇੱਕ ਵਾਰੀ ਦੋ ਵਾਰੀ ਦੇਖ ਲਿਓ।
ਬਾਕੀ ਸਾਰੇ ਵੀਰ ਮੇਰੇ ਨੂੰ ਚੰਗਾ ਕੰਮ ਕਰਦੇ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ।
ਹਾਂਜੀ
ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਸਾਡੇ ਤੋਂ ਸਾਰੇ ਚੰਗੇ।
ਬਿਲਕੁਲ ਜੀ,
ਤੇ ਬਸ ਸਾਰਿਆਂ ਦਾ ਕੰਮ ਚੱਲੇ, ਮਹਾਰਾਜ ਸਾਹਿਬ ਦਾ ਵੀ ਚਲਾਵੇ, ਕਿਉਂ ਜੀ।
ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ, ਕਿਰਪਾ ਕਰੇ ਦਾਤਾ ਸਾਹਿਬ ਤੇ ਤੁਹਾਡਾ ਵੀ ਸਾਡੇ ਨਾਲ, ਸਾਡਾ ਤੁਹਾਡੇ ਨਾਲ, ਸਭ ਦਾ ਹੀ ਚੱਲਦਾ ਰਹੇ ਵਾਹਿਗੁਰੂ।
ਬਿਲਕੁਲ
ਝੂਠ ਨਾ ਬੋਲੋ, ਝੂਠ ਨਹੀਂ ਚੱਲਣਾ।
ਬਿਲਕੁਲ
ਆਹ ਦੇਖ ਲਓ ਕਿਹੜੇ ਕਿਹੜੇ ਚੱਲੇ, ਅਸੀਂ ਵੀ ਕਹਿ ਸਕਦੇ 10 18 18 ਕਿੱਲੋ ਆ, ਨਹੀਂ, ਜੋ ਮੈਂ ਥੱਲੇ ਹੋਊ ਉਹੀ ਦੱਸਾਂਗੇ।
ਸਹੀ ਹੈ ਜੀ, ਬਿਲਕੁਲ ਠੀਕ ਹੈ ਭੁੱਲਰ ਸਾਹਿਬ।
ਹਾਂਜੀ, ਮਿਹਰਬਾਨੀ, thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ ਅੱਜ ਦੀ ਜਿਹੜੀ ਆਪਣੀ ਵਿਸ਼ੇਸ਼ ਇੱਕ ਵਿਜ਼ਿਟ ਸੀਗੀ ਪਿੰਡ ਭੁੱਲਰ ਬੇਟ, ਬਿਲਕੁਲ ਪਹੁੰਚੇ ਸੀ ਦੋਸਤੋ ਧਾਰੀਵਾਲ ਬੇਟ ਪਿੰਡ ਕੋ ਬਿਲਕੁਲ ਲੱਗ ਗਿਆ, ਪੰਡਾਲ ਬੇਟ ਥੋੜੀ ਦੂਰੀ ਤੇ ਹੈਗਾ ਤੇ ਢਿੱਲਵਾਂ ਤਹਿਸੀਲ ਆ, ਜ਼ਿਲ੍ਹਾ ਕਪੂਰਥਲਾ।
ਤੇ ਦੁੱਧ ਲਿਆ ਬਣਾ ਚਾ ਭੱਜ ਕੇ ਆ ਗਿਆ, ਮਾਈ ਨੂੰ ਆ ਗਿਆ, ਭੱਜ ਕੇ ਲਿਆ ਬਣਾ ਕੇ ਬੰਦਾ ਜਾਣਾ, ਭੱਜ ਚੋਈਏ ਮੱਝਾਂ ਚੋਈਏ ਦੁੱਧ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਨਿਕਲ ਲੈਣਾ ਤੂੰ ਬੱਚਾ ਛੱਡ, ਉਹ ਮੈਂ ਚੂਈ ਦੋ ਵੱਡੀ।